ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹਾਂਜੀ।
ਤੰਦਰੁਸਤ ਹੋਵੋਗੇ। ਚੜ੍ਹਦੀ ਕਲਾ ਵਿੱਚ ਹੋਵੋਗੇ।
ਬਿਲਕੁਲ। ਤੇ ਹਾਂਜੀ ਪਿਆਰੇ, ਦੱਸੋ ਅੱਜ ਕਿੱਥੇ ਜਾ ਰਹੇ ਆ ਅੱਜ ਪ੍ਭਨੂਰ?
ਹਾਂਜੀ ਪ੍ਭਨੂਰ,
ਕਿੱਥੇ ਜਾ ਰਹੇ ਆ ਪੁੱਤ, ਕਿੱਥੇ ਜਾ ਰਹੇ ਆ ਅੱਜ? ਦੱਸਿਆ ਸੰਗ ਗਈ, ਸ਼ਰਮਾ ਗਈ, ਸ਼ਰਮਾ ਗਈ, ਸੰਗ ਗਿਆ ਪੁੱਤ। ਕਿੱਥੇ ਚੱਲੇ ਅੱਜ? ਓ ਬਾਬਾ ਜੀ ਦੇ ਨਹੀਂ ਚੱਲੇ ਹੈਗੇ। ਲਓ ਜੀ, ਪਹੁੰਚ ਗਏ ਆ ਮੇਰੇ ਪਿੰਡ ਦੀਆਂ ਗਲੀਆਂ ਦੇ ਵਿੱਚ। ਦੇਖੋ ਪਿੰਡ ਦੇ ਵਿੱਚ ਪਹੁੰਚ ਕੇ
ਨਹੀਂ, ਗਲੀਆਂ ਨਹੀਂ ਹੈਗੀਆਂ, ਇਹ ਤੁਹਾਡੇ ਪਿੰਡ ਦਾ ਰੋਡ ਆ ਹੈਗਾ ਸਰਕਾਰੀ ਸਕੂਲ।
ਸੜਕ ਆ, ਇਹ ਆ ਗਈ। ਚਲੋ ਸਰਕਾਰੀ ਸਕੂਲ ਦੇਖੋ, ਪਿੰਡ ਦਾ ਸਕੂਲ
ਗਰਾਊਂਡ, ਪਿੰਡ ਦਾ ਸਕੂਲ।
ਇੱਧਰ ਸਕੂਲ ਹੈ ਸਾਹਮਣੇ ਰੋਡ ਤੇ। ਯਾਦਾਂ ਤਾਜ਼ੀਆਂ ਹੋ ਜਾਂਦੀਆਂ ਦੇਖੋ ਇੱਕ ਵਾਰ ਤਾਂ।
ਬਚਪਨ ਜੁੜਿਆ ਇਹਦੇ ਨਾਲ।
ਬਿਲਕੁਲ ਜੁੜਿਆ ਜੀ। ਤੇ ਦੇਖੋ ਉਹ ਵੀ ਸਮਾਂ ਸੀਗਾ ਨਾ ਜਦੋਂ ਇਹਨਾਂ ਸੜਕਾਂ ਦੇ ਵਿੱਚ ਲੰਘਦੇ ਹੋਏ ਸਕੂਲਾਂ ਦੇ ਵਿੱਚ ਆਉਂਦੇ ਸੀਗੇ, ਖੇਡਦੇ ਹੁੰਦੇ ਸੀਗੇ। ਤੇ ਦੇਖੋ ਯਾਦਾਂ ਹੀ ਰਹਿ ਜਾਂਦੀਆਂ ਹੁੰਦੀਆਂ।
ਅੱਜ ਉਹ ਵੀ ਸਮਾਂ ਜਹਾਜ਼ਾਂ 'ਚ ਘੁੰਮਦੇ ਫਿਰਦੇ ਸੀ ਹਨਾ।
ਬਿਲਕੁਲ ਬਿਲਕੁਲ ਸਹੀ ਆ। ਫਤਿਹ ਸਿੰਘ, ਪ੍ਭਨੂਰ ਕਿਹੜਾ ਘਰ ਆਇਆ ਇੱਥੇ? ਨਹੀਂ, ਕਿੱਥੇ ਆ ਗਿਆ ਪੁੱਤ? ਉੱਚੀ ਬੋਲੀ ਦਾ ਏਦਾਂ ਕਿਹੜਾ ਸੁਣਦਾ। ਨਾਨੀ ਘਰ ਆ ਗਏ ਆਪਾਂ। ਚਲੋ ਜੀ, ਹੁਣ ਪਹੁੰਚ ਕੇ ਹੁਣ ਮਿਲਦੇ ਆ।
ਚਲੋ ਕੋਈ ਖਾਣਾ ਬਣਾਉਗੇ ਆਪਾਂ।
ਹੋਰ ਕੀ ਆ? ਕਿਹਦਾ ਘਰ ਆ ਸਾਹਮਣੇ? ਕਿਹਦਾ ਘਰ ਆ ਉਹ? ਇੱਥੇ ਹੋਰ ਕੌਣ ਆ? ਨਹੀਂ, ਹੋਰ ਕੌਣ ਆ ਇੱਥੇ? ਕੌਣ ਆ ਇੱਥੇ? ਮੀਮੀ ਕਹਿੰਦੀ।
ਮਾਰਾ ਹੋਰ ਨਾ।
ਓ, ਮਾਰ ਦੋ।
ਸੋ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਅਸੀਂ ਘਰ ਅਤੇ ਇੱਧਰ ਪ੍ਭਨੂਰ ਦੀ ਮਾਸੀ ਨੇ ਦਰਵਾਜ਼ਾ ਖੋਲ੍ਹ ਕੇ ਕੀਤਾ ਸਾਡਾ welcome ਅਤੇ ਅਸੀਂ ਫਿਰ ਗੱਡੀ ਸਿੱਧੀ ਅੰਦਰ ਲੈ ਗਏ। ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਮਿਲੇ ਅਤੇ ਮਿਲ ਕੇ ਅਸੀਂ ਵਿਹੜੇ ਦੇ ਵਿੱਚ ਹੀ ਬੈਠ ਗਏ ਸੀ। ਇੱਥੇ ਬੈਠ ਕੇ ਅਸੀਂ ਗੱਲਾਂ ਬਾਤਾਂ ਕੀਤੀਆਂ ਕਿਉਂਕਿ ਧੁੱਪ ਜਾਣ ਵਾਲੀ ਹੀ ਸੀ, ਸ਼ਾਮ ਦਾ ਵੇਲਾ ਸੀ। ਸੋ ਇਸ ਕਰਕੇ ਅਸੀਂ ਧੁੱਪੇ ਬੈਠੇ ਅਤੇ ਗੱਲਾਂ ਬਾਤਾਂ ਕੀਤੀਆਂ। ਉਸ ਤੋਂ ਬਾਅਦ ਅਸੀਂ ਅੰਦਰ ਜਾ ਕੇ ਲੰਗਰ ਪਾਣੀ ਛਕਿਆ ਅਤੇ ਜਾਨੂੰ ਅਸੀਂ ਲੰਗਰ ਪਾਣੀ ਛਕਦੇ ਸੀ, ਇੱਧਰ ਮੰਮਾ ਫਿਰ ਆ ਗਏ ਸੀਗੇ, ਮੱਝਾਂ ਦਾ ਟਾਈਮ ਹੋ ਗਿਆ ਸੀ। ਸੋ ਫਿਰ ਪ੍ਭਨੂਰ ਵੀ ਨਾਲ ਹੀ ਆ ਗਈ, ਕਹਿੰਦੀ ਮੈਂ ਵੀ ਦੇਖਣਾ ਸਾਰਾ ਕੁਛ, ਕਿਉਂਕਿ ਇਹਨੂੰ ਮੀਮੀਆਂ ਦਾ ਬਹੁਤ ਚਾਅ ਹੁੰਦਾ ਜਦੋਂ ਨਾਨੀ ਘਰ ਜਾਣਾ ਤਾਂ ਕਹਿੰਦੀ ਮੀਮੀਆਂ ਦੇਖਣੀਆਂ। ਇੱਥੇ ਉਹਨਾਂ ਕੋਲ ਜਾ ਕੇ ਖੜ੍ਹੀ ਰਹਿੰਦੀ ਆ ਅਤੇ ਫਟਾਫਟ ਪ੍ਰਸ਼ਾਦਾ ਪਾਣੀ ਛਕਿਆ ਅਤੇ ਬਾਹਰ ਆ ਗਈ ਇਹ ਵੀ। ਅਤੇ ਇਹਨਾਂ ਕੋਲ ਹੀ ਖੜ੍ਹੀ ਰਹੀ, ਦੇਖੀ ਗਈ, ਦੇਖੀ ਗਈ ਹੈ ਨਾ ਅਤੇ ਕੀ ਕਰਦੀਆਂ, ਫਿਰ ਸਾਰਾ ਕੁਝ ਦੱਸਦੀ ਅੰਦਰ ਆ ਕੇ ਵੀ ਇੱਦਾਂ ਕਰਦੇ ਆ, ਇੱਦਾਂ ਖਾਜ ਕਰਦੇ ਆ। ਨਿਆਣੇ ਦੀਆਂ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ ਫਿਰ ਇੱਦਾਂ। ਅਤੇ ਕਹਿੰਦੀ ਇੱਦਾਂ ਕਰਦੀਆਂ ਹੈ ਨਾ, ਵੀ ਹਟਦੀ ਸੀ ਕਿਤੇ, ਧੱਕੇ ਨਾਲ ਇਹਨੂੰ ਲੈ ਕੇ ਆਉਣਾ ਪੈਂਦਾ ਇੱਧਰ। ਚਲੋ ਅਸੀਂ ਲੰਗਰ ਪਾਣੀ ਛਕਿਆ, ਉਸ ਤੋਂ ਬਾਅਦ ਫਿਰ ਅਸੀਂ ਗੱਲਾਂ ਬਾਤਾਂ ਕੀਤੀਆਂ। ਫਿਰ ਉਸ ਤੋਂ ਬਾਅਦ ਫਿਰ ਅਸੀਂ ਬਾਹਰ ਆ ਕੇ ਕੁਝ ਫੋਟੋਆਂ ਕਰਵਾਈਆਂ। ਇੱਕ ਫੋਟੋ ਕਰਾਉਣ ਨੂੰ ਇੰਨਾ ਟਾਈਮ ਲੱਗ ਜਾਂਦਾ ਕਿਉਂਕਿ ਕਦੇ ਪ੍ਭਨੂਰ, ਕਦੇ ਫਤਿਹ ਸਿੰਘ, ਅਤੇ ਸੋ ਇਸ ਕਰਕੇ ਇੱਦਾਂ ਹੁੰਦਾ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਨਹੀਂ, ਇੱਦਾਂ ਛੱਡੋ ਪਰੇ ਕੀ ਹੈ, ਪਰ ਇੱਦਾਂ ਹੋ ਜਾਂਦਾ ਫਿਰ ਜਦੋਂ ਅਸੀਂ ਇੱਦਾਂ ਫੋਟੋਆਂ ਕਰਾਉਂਦੇ ਹਾਂ, ਫੋਟੋਆਂ ਕਰਾਉਣ ਦੇ ਨਾਲ ਸਾਡੀਆਂ ਓਲਡ ਮੈਮਰੀਜ਼ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ, ਕਦੇ ਵੀ ਅਸੀਂ ਦੇਖ ਸਕਦੇ ਹਾਂ ਉਹਨਾਂ ਨੂੰ। ਅਤੇ ਇੱਦਾਂ ਮਸਤੀ ਕਰ ਲੈਣੀ ਚਾਹੀਦੀ ਕਦੇ ਕਦੇ ਬੱਚਿਆਂ ਦੇ ਨਾਲ ਵੀ। ਅਤੇ ਫਿਰ ਇੱਦਾਂ ਇੱਕ ਵੀ ਫੋਟੋ ਕਰਾਉਣ ਨੂੰ ਪਤਲਾ ਤਾਂ ਬਹੁਤ ਟਾਈਮ ਲੱਗਦਾ, ਬੱਚਿਆਂ ਦੇ ਨਾਲ ਤਾਂ ਬਹੁਤ ਔਖਾ ਹੋ ਜਾਂਦਾ। ਸੋ ਇਸ ਕਰਕੇ ਕਈ ਵਾਰ ਤਾਂ ਸਕਿੱਪ ਕਰਦੇ ਵੀ ਚਲੋ ਛੱਡੋ, ਰਹਿਣ ਦਿਓ। ਕਿਤੇ ਕਿਤੇ ਮੌਕਾ ਮਿਲਦਾ ਜਦੋਂ ਬੱਚੇ ਦੋਨੋਂ ਹੀ ਸੈੱਟ ਹੁੰਦੇ ਆ, ਨਹੀਂ ਤਾਂ ਇੱਕ ਰੋਂਦਾ ਇੱਕ ਹੱਸਦਾ ਹੁੰਦਾ। ਅੱਜ ਦੋਨੋਂ ਹੀ ਖੇਡਦੇ ਸੀਗੇ ਅਤੇ ਫਿਰ ਕਿਹਾ ਚਲੋ ਵੀ ਕਰੇ ਦਿਓ ਅੱਜ ਇੱਕ ਫੋਟੋ। ਉਸ ਤੋਂ ਬਾਅਦ ਫਿਰ ਅਸੀਂ ਸਾਰਿਆਂ ਨੂੰ ਮਿਲ ਕੇ ਵਾਪਸ ਗੱਡੀ ਦੇ ਵਿੱਚ ਬੈਠੇ, ਘਰ ਨੂੰ ਜਾਣ ਦੀ ਤਿਆਰੀ ਕੀਤੀ। ਅਤੇ ਇੱਧਰ ਫਤਿਹ ਸਿੰਘ ਨੂੰ ਅਤੇ ਪ੍ਭਨੂਰ ਨੂੰ, ਪ੍ਭਨੂਰ ਕਹਿੰਦੀ ਮੈਂ ਚੱਲੀ ਬਾਏ, ਚੰਗਾ ਮੈਂ ਗੱਡੀ 'ਚ ਬੈਠਣ ਲੱਗੀ। ਚੰਗਾ ਜੀ ਕਹਿੰਦੀ ਹੋਈ ਬਹਿ ਜਾਂਦੀ ਗੱਡੀ ਦੇ ਵਿੱਚ, ਚੰਗਾ ਜੀ। ਲਓ ਜੀ, ਫੋਟੋ ਸ਼ੂਟ ਹੋਣ ਤੋਂ ਬਾਅਦ ਅਸੀਂ ਫਿਰ ਸਾਰਿਆਂ ਤੋਂ ਆਗਿਆ ਲਈ ਅਤੇ ਅਸੀਂ ਗੱਡੀ ਦੇ ਵਿੱਚ ਬੈਠ ਕੇ ਘਰਾਂ ਨੂੰ ਚਾਲੇ ਪਾਵਾਂਗੇ। ਅਤੇ ਇੱਧਰ ਪ੍ਭਨੂਰ ਵੀ ਗੱਡੀ ਦੇ ਵਿੱਚ ਬੈਠ ਕੇ ਬਹੁਤ ਬੋਲਣ ਲੱਗ ਜਾਂਦੀ ਆ ਵੀ ਬਾਏ ਬਾਏ ਕਰਦੀ ਆ ਵੀ ਮੈਨੂੰ ਪਤਾ ਹੁਣ ਵੀ ਕਿਸੇ ਨੇ ਸਾਨੂੰ ਚੱਕਣਾ ਨਹੀਂ ਹੈਗਾ, ਮੈਂ ਹੁਣ ਚੱਲੀ ਆ। ਫਿਰ ਗੱਲਾਂ ਮਾਰਨ ਲੱਗ ਪੈਂਦੀ ਆ ਫਿਰ ਗੱਡੀ 'ਚ। ਅਤੇ ਬਸ ਇਹ ਤੋਂ ਬੈਠ ਕੇ ਅਸੀਂ ਫਿਰ ਅਗਾਂਹ ਇੱਕ ਦੋ ਜਗ੍ਹਾ ਹੋਰ ਵੀ ਰੁਕਣਾ ਸੀ, ਸੋ ਇਸ ਕਰਕੇ ਅਸੀਂ ਪਹਿਲਾਂ ਹੀ ਚਾਲੇ ਪਾ ਦਿੱਤੇ ਸੀਗੇ। ਅਤੇ ਇਹ ਸੀ ਸਾਡੀ ਅੱਜ ਦੀ ਵੀਡੀਓ, ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।
ਦੇਖੋ, ਇੰਨਾ ਚਾਨਣ ਆ, ਹਜੇ ਹਨੇਰਾ ਵੀ ਨਹੀਂ ਹੋਇਆ, ਪਹਿਲੇ ਹੀ ਲਾਈਟਾਂ ਜਗ ਜਾਂਦੀਆਂ।
ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਆ।
ਦੇਖੋ
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕਿਹੜਾ ਬੱਸ।